ਭੁਲੱਥ ਦੇ ਵਿਧਾਇਕ sukhpal singh khaira, ਜਿਨ੍ਹਾਂ ਨੂੰ ਕਿ ਐਨਡੀਪੀਐਸ ਐਕਟ ਦੇ ਤਹਿਤ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਰੱਖਿਆ ਗਿਆ। sukhpal singh khaira ਨੂੰ ਮਿਲਣ ਦੇ ਲਈ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨਵਜੋਤ ਸਿੰਘ ਸਿੱਧੂ ਪਹੁੰਚੇ। ਇਸੇ ਦੌਰਾਨ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਖੈਰਾ ਦੇ ਨਾਲ ਕਰੀਬ ਇੱਕ ਘੰਟਾ ਮੁਲਾਕਾਤ ਕੀਤੀ ਗਈ। ਇਸ ਦੌਰਾਨ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ sukhpal singh khaira ਨੂੰ ਜਾਣਬੁੱਝ ਕੇ ਕੇਸ ਦੇ ਵਿੱਚ ਫਸਾਇਆ ਗਿਆ। ਸਿੱਧੂ ਨੇ ਕਿਹਾ ਕਿ ਜੇਕਰ ਫੜਨਾ ਸੀ ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਫੜਦੇ, ਕਿਉਂਕਿ sukhpal singh khaira ਦਾ ਹੁਣ ਐਫ ਆਈ ਆਰ ਦੇ ਵਿੱਚ ਨਾਮ ਨਹੀਂ ਹੈ, ਉਸ ਦਾ ਨਾਮ ਹੁਣ ਜਿਮਨੀ ਦੇ ਵਿੱਚ ਪਾ ਦਿੱਤਾ ਗਿਆ। ਸਿੱਧੂ ਨੇ ਕਿਹਾ ਕਿ ਹੁਣ ਇਸ ਦੇ ਵਿੱਚ ਕਸ਼ਮੀਰ ਸਿੰਘ ਬਿੱਲਾ ਦਾ ਨਾਮ ਸ਼ਾਮਿਲ ਕੀਤਾ ਗਿਆ, ਜੋ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ, ਜਿਸ ਤੇ ਕਿ ਕਰੀਬ ਚੌਵੀ ਮਾਮਲੇ ਵੱਖ-ਵੱਖ ਦਰਜ ਨੇ। ਸਿੱਧੂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ sukhpal singh khaira ਦੇ ਹੱਕ ਦੇ ਵਿੱਚ ਡਟੇ ਹੋਏ ਸਨ। ਜਦੋਂ sukhpal khaira ਨੇ ਪਾਰਟੀ ਬਦਲ ਲਈ ਆ ਤਾਂ ਇਸ ਦੇ ਪੁਰਾਣੇ ਕੇਸ ਉਜਾਗਰ ਕਰ ਦਿੱਤੇ ਗਏ। ਜੋ ਵਿਅਕਤੀ ਵਿਧਾਇਕ ਹੋਵੇ ਅਤੇ ਦੋ ਲੱਖ ਲੋਕਾਂ ਨੇ ਚੁਣਿਆ ਹੋਵੇ, ਵਿਧਾਇਕ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਹੋਣਾ ਸ਼ਰਮਨਾਕ ਗੱਲ ਹੈ।
ਖੈਰਾ ਸਾਹਿਬ ਮੋਹਰੇ ਬਣ ਗਏ ਇੱਕ ਐਸੇ ਸਿਸਟਮ ਦੇ ਜਿਹਦੇ 'ਚ ਦਰਾਰਾਂ ਵੀ ਨੇ, ਤਿੜਿਆ ਹੋਇਆ ਵੀ ਹੈ।
ਆਵਾਜ਼ ਕਰ।
It's a crumbling system, it is a crumbling system. ਔਰ ਇਸ ਸਿਸਟਮ ਦੇ ਖਿਲਾਫ ਹੀ ਮੈਂ ਲੜਦਾ ਰਿਹਾ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਓਰੀਜਨਲ ਐਫ ਆਈ ਆਰ ਦੇ ਵਿੱਚ ਖੈਰਾ ਸਾਹਿਬ ਦਾ ਨਾਂ ਹੈ ਨਹੀਂ। ਇਹ ਬਹੁਤ ਵੱਡੀ ਗੱਲ ਹੈ ਕਿ ਐਫ ਆਈ ਆਰ ਦੇ ਵਿੱਚ ਬੰਦੇ ਦਾ ਨਾਂ ਹੀ ਨਹੀਂ, ਔਰ ਨੌ ਦਸ ਸਾਲ ਤੋਂ ਤਲਵਾਰ ਉਹਦੇ ਸਿਰ ਤੇ ਲਟਕਦੀ ਹੈ। ਚਾਰ ਸਰਕਾਰਾਂ ਨੇ ਵੱਖ-ਵੱਖ ਤਰੀਕੇ ਨਾਲ ਬਾਂਹ ਮਰੋੜੀ। ਨੰਬਰ ਦੋ, ਚਲਾਨ ਨਹੀਂ ਪੇਸ਼ ਹੋਇਆ ਹਾਲੇ ਤੱਕ। ਅੱਜ ਤੱਕ ਤੁਸੀਂ ਦੇਖ ਲਓ ਕਿ ਇਸ ਕੇਸ ਨੂੰ ਦੋ ਹਜ਼ਾਰ ਪੰਦਰਾਂ ਦਾ ਕੇਸ ਹੈ, ਉਸੇ ਕੇਸ ਨੂੰ ਵਰਤਿਆ ਸਾਰਿਆਂ ਨੇ, ਠੀਕ ਹੈ, ਅੱਠ ਨੌ ਸਾਲਾਂ ਦੇ ਵਿੱਚ ਕੋਈ ਚਲਾਨ ਨਹੀਂ ਪੇਸ਼ ਹੋਇਆ।
ਠੀਕ ਹੈ।
ਤੀਜੀ ਚੀਜ਼ ਜਿਹੜੀ ਸਜ਼ਾ ਦੇਣ ਲਈ ਜਾਂ ਕਿਸੇ ਨੂੰ ਦੋਸ਼ੀ ਠਹਿਰਾਉਣ ਲਈ ਬੜੀ ਜ਼ਰੂਰੀ ਹੈ, ਉਹ ਹੈ ਕੋਈ ਰਿਕਵਰੀ ਨਹੀਂ ਹੋਈ। ਤੁਸੀਂ ਤੁਸੀਂ ਕੋਈ ਰਿਕਵਰੀ ਨਹੀਂ ਹੈ, ਠੀਕ ਹੈ ਕਿ ਨਹੀਂ?
ਰਿਮਾਂਡ ਮਿਲਾ
ਹੁਣ ਜਿਮਨੀ ਚ ਨਾਂ ਪਾਤਾ ਔਰ ਇੱਕ ਐਸੇ ਬੰਦੇ ਨੂੰ ਲਿਆ ਰਹੇ ਆ, ਉਹਦਾ ਨਾਂ ਹੈ ਕਸ਼ਮੀਰ ਸਿੰਘ ਬਿੱਲਾ। ਇਹ ਬੜਾ ਕੁਖਿਆਤ ਡਰੱਗ ਪੈਡਲਰ ਹੈ ਜਿਹੜਾ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਕਸਟਡੀ 'ਚ ਹੈ। ਹੁਣ ਉਹਨੂੰ ਲਿਆ ਰਹੇ ਨੇ ਦੋ ਬੰਦਿਆਂ ਕੋਲੋਂ, ਕਹਿੰਦੇ ਜੀ ਉਦੋਂ ਹੈਰੋਇਨ ਰਿਕਵਰ ਹੋਈ ਸੀ, ਔਰ ਉਸ ਬੰਦੇ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਨੇ ਵੀ ਭਾਈ ਜੇ ਕੁਝ ਰਿਕਵਰੀ ਹੋਈ ਸੀ ਦੋ ਹਜ਼ਾਰ ਪੰਦਰਾਂ ਚ ਕਰਦੇ, ਫੜ ਲੈਂਦੇ ਦੇਣ ਦੇ ਅੰਦਰ। ਸੋ ਦੋ ਹਜ਼ਾਰ ਪੰਦਰਾਂ ਤੋਂ ਅੱਜ ਜਾਗੇ ਹੋ, ਚਾਰ ਐਫ ਆਈ ਆਰ ਹੋਈਆਂ ਉੱਤੇ
ਕਿੱਲੇ ਤੇ।
ਸੁਖਪਾਲ ਖਹਿਰੇ ਤੇ, ਬਿੱਲੇ ਤੇ ਤਾਂ ਪੱਚੀ ਤੀਹ ਨੇ।
ਅੱਛਾ ਜੀ।
ਤੇਈ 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 ਪਰਚੇ ਆ,
ਜਦੋਂ ਮੈਂ ਕਿਸੇ ਨੂੰ ਕੁਖਿਆਤ ਕਹੂੰਗਾ ਤਾਂ ਇਸੇ ਕਰਕੇ ਕਹੂੰਗਾ ਵੀ ਉਹ ਤਾਂ ਪਤਾ ਨਹੀਂ ਕਿੰਨੀਆਂ ਨੇ ਐਫ ਆਈ ਆਰ, ਤੇਈ ਚੌਵੀ ਪਰਚੇ ਆ।
ਤੇ ਤੇਈ ਪਰਚੇ ਆ ਜੀ, ਤੇਈ।
ਸਮਝਦਾ ਮੇਰੀ ਗੱਲ? ਮੈਂ ਹੋਰ ਗੱਲ ਕਰ ਰਿਹਾ, ਮੈਂ ਕਹਿੰਦਾ ਕਿ ਚਾਰ ਸਰਕਾਰਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਕਾਲੀ ਸਰਕਾਰ ਦੇ ਵਿੱਚ ਇਹ ਗੱਲ ਉੱਭਰ ਕੇ ਆਈ ਬਾਹਰ ਕਿ ਜੀ ਕਾਲਾਂ ਨੇ, ਕਾਲਾਂ ਡਿਟੈਕਟ ਹੋਈਆਂ ਨੇ ਗੁਰਦੇਵ ਸਿੰਘ ਨਾਲ। ਅੱਛਾ, ਹੁਣ ਕਾਲਾਂ ਦੇ ਬੇਸ ਤੇ ਹੀ ਕਰੀ ਜਾਂਦੇ ਨੇ, ਕੋਈ ਐਵੀਡੈਂਸ ਸੀ ਨਹੀਂ, ਠੀਕ ਹੈ। ਉਹ ਦਬ ਗਈ ਗੱਲ, ਉਹ ਦਬੀ ਉਦੋਂ ਖਹਿਰਾ ਸਾਹਿਬ ਨਾ ਤੇ ਐਲਓਪੀ ਸੀ ਨਾ ਐਮਐਲਏ ਸੀ, ਠੀਕ ਹੈ। ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਆ ਗਈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਵਿਟਨੈਸ ਰਿਕਾਲ ਹੋਏ, ਗਵਾਹ ਰਿਕਾਲ ਹੋਏ, ਰੀ ਐਗਜ਼ਾਮਿਨ ਹੋਏ। ਤੁਸੀਂ ਦੇਖੋ ਕਿ ਔਰ ਉਹਨਾਂ ਨੂੰ ਫੇਰ ਯਾਦ ਆਇਆ ਦੋ ਸਾਲ ਬਾਅਦ, ਉਹਨਾਂ ਨੇ ਚਿੱਠੀ 'ਚ ਲਿਖ ਕੇ ਦਿੱਤਾ ਵੀ ਇਹ ਤਾਂ ਕਿੰਗ ਪਿੰਨ ਸੀ। ਵੀ ਭਾਈ ਕਿੰਗ ਪਿੰਨ ਦੋ ਹਜ਼ਾਰ ਪੰਦਰਾਂ 'ਚ ਤੁਹਾਨੂੰ ਯਾਦ ਹੀ ਨਹੀਂ ਸੀ, ਦੋ ਹਜ਼ਾਰ ਸਤਾਰਾਂ 'ਚ ਯਾਦ ਆਇਆ ਜਦੋਂ ਸਰਕਾਰ ਦਾ ਦਬਾਅ ਪਿਆ। ਹਾਂਜੀ, ਉਦੋਂ ਮਾਈਨਿੰਗ ਮੂਨਿੰਗ ਦੀ ਗੱਲ ਚੱਲਦੀ ਸੀ। ਮੈਂ ਦੇਖੋ ਕਿਸੇ ਦਾ ਇੰਡੀਵਿਜੂਅਲ ਨਾਂ ਨਹੀਂ ਲੈਣਾ ਚਾਹੁੰਦਾ, ਸਭ ਸਿਆਣੇ ਨੇ, ਸਮਝੋ। ਲਓ ਜੀ, ਜਿੱਦਣ ਗੁਰਦੇਵ ਸਿੰਘ ਨੂੰ ਸਜ਼ਾ ਹੁੰਦੀ ਉਦੋਂ ਇਹਨਾਂ ਨਾਂ ਐਡ ਕਰ ਦਿੰਦੇ ਆ, ਠੀਕ ਹੈ। ਸੁਪਰੀਮ ਕੋਰਟ ਸਟੇ ਕਰ ਦਿੰਦਾ। ਇਹ ਕਦੇ ਹੋਇਆ ਨਹੀਂ ਅੱਜ ਤੱਕ ਵੀ ਵਿਟਨੈਸ ਰਿਕਾਲ ਹੋਏ ਹੋਣ, ਰੀ ਐਗਜ਼ਾਮਿਨ ਹੋਏ ਹੋਣ। ਕਾਂਗਰਸ ਦੀ ਸਰਕਾਰ ਸੀ, ਠੀਕ ਹੈ ਜੀ, ਤੇ ਮੁੱਖ ਮੰਤਰੀ ਸਾਡਾ ਉਹ ਸੀ ਜਿਹਦੇ ਤਾਰ ਕਿੱਥੇ ਜੁੜੇ ਹੋਏ ਤੁਹਾਨੂੰ ਪਤਾ ਹੀ ਹੈ। ਮੈਂ ਤਾਂ ਕਿਹਾ ਅਠੱਤਰ ਐਮਐਲਏ ਸੀ ਅਸੀਂ, ਸਾਡਾ ਮੁੱਖ ਮੰਤਰੀ ਬੀਜੇਪੀ ਦਾ ਸੀ। ਤੀਜਾ ਫਿਰ ਈਡੀ ਚੁੱਕ ਕੇ ਲੈ ਗਈ ਉਸੇ ਕੇਸ 'ਚ। ਅੱਜ ਗਵਰਨਰ ਸਾਹਿਬ ਸਾਥ ਦੇ ਰਹੇ, ਮੈਂ ਤਾਂ ਬੜਾ ਸ਼ੁਕਰਗੁਜ਼ਾਰ ਹਾਂ, ਪਰ ਕੀ ਉਦੋਂ ਚੱਕੀ ਨਹੀਂ ਸੀ? ਈਡੀ ਨੇ ਨਹੀਂ ਚੱਕਿਆ? ਹਾਂਜੀ, ਕੀ ਕਹਿੰਦੇ ਆ? ਸਾਢੇ ਤਿੰਨ ਕਰੋੜ ਰੁਪਈਆ ਜਵਾਬ ਦਿਓ ਜੀ, ਤੁਹਾਡੀ ਵਾਈਫ ਨੇ ਹਿਸਾਬ ਲਿਖਿਆ, ਉਹ ਡਰੱਗ ਬਣੀ ਹੈ। ਮਤਲਬ ਮਤਲਬ ਇੱਕ ਸਿਸਟਮ ਇਹੋ ਜਿਹਾ। ਔਰ ਇਹ ਮੈਂ ਤੁਹਾਨੂੰ ਤੁਹਾਡੇ ਰਾਹੀਂ, ਇਹ ਮੈਂ ਪੰਜਾਬ 'ਚ ਨਹੀਂ ਸਾਰੇ ਹਿੰਦੁਸਤਾਨ 'ਚ ਸੁਨੇਹਾ ਭੇਜਣਾ ਚਾਹੁੰਦਾ। ਇੱਕ ਸਿਸਟਮ ਇਹੋ ਜਿਹਾ ਜਿਹੜਾ ਲੈਜਿਸਲੇਚਰ ਦੀ ਗਰਿਮਾ ਨੂੰ ਖਤਮ ਕਰ ਰਿਹਾ, ਜਿਹੜਾ ਅਸੰਵਿਧਾਨਿਕ ਤੌਰ ਦੇ ਉੱਤੇ ਲੋਕਾਂ ਦੇ ਦੋ ਲੱਖ ਬੰਦਿਆਂ ਦਾ ਚੁਣਿਆ ਨੁਮਾਇੰਦਾ, ਉਹਨੂੰ ਜ਼ਲੀਲ ਕਰਕੇ, ਉਹਦੀ ਬਾਂਹ ਮਰੋੜ ਕੇ ਉਹ ਤੇ ਦਬਾਅ ਪਾਉਣ ਦਾ ਇਹ ਜੁਰਮ ਕਰ ਰਿਹਾ ਹੈ ਸਿਸਟਮ। ਭਾਈ ਉਹ ਦੋ ਲੱਖ ਬੰਦੇ ਦਾ ਨੁਮਾਇੰਦਾ ਜਿਹਦਾ ਦਰਜਾ ਚੀਫ ਸੈਕਟਰੀ ਵਰਗਾ ਹੈ, ਹੂੰ ਉਹਨੂੰ ਇੱਕ ਥਾਣੇਦਾਰ ਜਿਹੜਾ ਨਾਂ ਨਹੀਂ ਲਿਖਿਆ, ਪਤਾ ਨਹੀਂ ਕਿੱਥੋਂ ਆਇਆ, ਉਹਦਾ ਬਾਂਹ ਫੜ ਰਿਹਾ ਉਹਦੀ, ਤੇ ਉਹਦੀ ਬਾਂਹ ਫੜ ਕੇ ਕਹਿੰਦਾ ਚੱਲ ਓਏ। ਇਹ ਤਿਰਸਕਾਰ ਤੁਹਾਨੂੰ ਲੱਗਦਾ ਸੁਖਪਾਲ ਖਹਿਰੇ ਦਾ? ਨਾ, ਇਹ ਤਿਰਸਕਾਰ ਦੋ ਲੱਖ ਬੰਦਿਆਂ ਦਾ ਹੈ ਜਿਨ੍ਹਾਂ ਨੇ ਉਹਨੂੰ ਚੁਣਿਆ। ਇਹ ਲੈਜਿਸਲੇਚਰ ਕਾਨੂੰਨ ਬਣਾਉਣ ਲਈ ਹੈ। ਇਹਦੀ ਇੰਨੀ ਦੁਰਵਰਤੋਂ ਹੋ ਚੁੱਕੀ, ਇੰਨਾ ਕੁ ਦਬਾਅ ਪੈ ਚੁੱਕਿਆ, ਤਿੰਨ ਸੌ ਤੇਈ ਚ ਅੰਦਰ ਦੇ ਦਿਓ। ਉਹ ਭਾਈ ਹੌਲਦਾਰ ਹਾਜ਼ਰ ਜ਼ਮਾਨਤ ਦਿੰਦਾ ਹੈ, ਦੇ ਦਿਓ, ਸਮਝਿਆ ਨਹੀਂ? ਫਿਰ ਝੁਕਾ ਲੈਂਦੇ ਆ।
ਠੀਕ ਹੈ ਕਿ ਨਹੀਂ? ਏਅਰਪੋਰਟਾਂ ਤੇ ਖੜਾ ਲੈਂਦੇ ਆ, ਉੱਥੇ ਜੁਆਇਨ ਕਰਾਉਂਦੇ ਆ, ਨਹੀਂ ਕਰਾਉਂਦੇ?
ਟਾਈਮਿੰਗ ਨੂੰ ਲੈ ਕੇ, ਟਾਈਮਿੰਗ ਜਿਹੜੇ ਜਿਸ ਤਰ੍ਹਾਂ ਰਾਘਵ ਚੱਢੇ ਦੇ ਵਿਆਹ ਤੇ ਜਾ ਕੇ ਤੰਜ ਕੱਸੇ,
ਹੁਣ ਤੁਸੀਂ ਦੇਖੋ ਕਾਂਗਰਸ, ਨਹੀਂ ਨਹੀਂ ਨਹੀਂ, ਖਹਿਰਾ ਸਾਹਿਬ ਨੇ ਕਾਂਗਰਸ ਜੁਆਇਨ ਕੀਤੀ, ਕੀਤੀ ਕਿ ਨਹੀਂ ਕੀਤੀ? ਕੀਤੀ ਸੀ ਨਾ, ਠੀਕ ਹੈ। ਉਦੋਂ ਬਾਅਦ ਚਾਰ ਐਫ ਆਈ ਆਰ। ਇਹੀ ਚੀਫ ਮਿਨਿਸਟਰ ਉਦੋਂ ਕਹਿੰਦਾ ਯਾਰ ਕੋਈ ਉਹੀ ਨਹੀਂ ਹੈ, ਐਵੀਡੈਂਸ ਹੀ ਹੈ ਨਹੀਂ, ਇਹ ਤੇ ਬਦਲਾਖੋਰੀ ਹੈ। ਤੇ ਅੱਜ ਐ ਰੰਗ ਬਦਲਿਆ, ਐ ਉਲਟੇ ਹੈ, ਬੇਪੈਂਦੀ ਦਾ ਲੋਟਾ ਉਲਟਦਾ ਹੁੰਦਾ ਘੁੰਮ, ਉਹ ਪਤਾ ਨਹੀਂ ਲੱਗਦਾ ਕਿੱਧਰ ਨੂੰ ਮੁੜ ਗਏ। ਹੈਂ ਜੀ, ਪਰਿਸਥਿਤੀਆਂ ਬਦਲ ਗਈਆਂ, ਲੋਕ ਬਦਲ ਗਏ। ਜਿਹੜੇ ਉਦੋਂ ਕਹਿੰਦੇ ਅੰਦਰ ਦਿਓ, ਉਹ ਕਈ ਆਂਸੂ ਬਹਾਉਂਦੇ ਆ, ਉਹਨੂੰ ਕਹਿੰਦੇ ਮਗਰਮੱਛ ਦੇ ਆਂਸੂ। ਸਮਝ ਠਹਿ ਠਹਿ ਠਹਿ, ਮੈਂ ਬੋਲਣ ਦੇ ਮੈਨੂੰ ਪੂਰੀ ਤਰ੍ਹਾਂ ਗੱਲ ਖਤਮ ਕਰਨੀ। ਮੇਰਾ ਕਹਿਣ ਦਾ ਮਤਲਬ ਕੀ ਹੈ? ਮੇਰਾ ਕਹਿਣ ਦਾ ਮਤਲਬ ਹੈ ਕਿ ਲੈਜਿਸਲੇਚਰ ਦੀ ਗਰਿਮਾ ਇਸ ਕੁਰੀਤੀਆਂ ਵਾਲੇ ਸਿਸਟਮ ਨੇ ਘਟਾਤੀ, ਕੰਪਰੋਮਾਈਜ਼ ਕਰਾਤੇ ਲੋਕ। ਜਿਹੜੇ ਸੱਚੇ ਲੋਕ ਲੋਕਾਂ ਦੀ ਆਵਾਜ਼ ਚੁੱਕਦੇ ਆ, ਉਹਨਾਂ ਤੇ ਤਲਵਾਰ ਬਣਾ ਕੇ ਦਬਾਅ ਲਟਕਾਤਾ, ਪਰਿਵਾਰਾਂ ਤੱਕ ਗੱਲ ਪਹੁੰਚ ਗਈ, ਸਮਝੇ ਨਹੀਂ? ਬਾਹਾਂ ਮਰੋੜੀਆਂ ਗਈਆਂ। ਤੁਹਾਨੂੰ ਲੱਗਦਾ ਵੀ ਲੈਜਿਸਲੇਚਰ ਦਾ ਦਰਜਾ ਇੰਨਾ ਛੋਟਾ ਹੈ ਕਿ ਕਿਸੇ ਦੋ ਲੱਖ ਬੰਦੇ ਦੇ, ਕਿਤੇ ਐਮਪੀ ਹੈ ਪੰਦਰਾਂ ਲੱਖ ਬੰਦੇ ਦਾ ਨੁਮਾਇੰਦਾ ਹੈ, ਹੈਂ, ਉਹਨੂੰ ਤੁਸੀਂ ਜਲੀਲ ਕਰੋਗੇ? ਫਿਰ ਕਿੱਥੇ ਰਹਿ ਗਈ ਲੋਕਾਂ ਦੀ ਤਾਕਤ? ਮੈਂ ਪੁੱਛਦਾ ਮੈਂ ਪੁੱਛਦਾ ਜਦੋਂ ਤੁਸੀਂ ਲੈਜਿਸਲੇਚਰ ਦੀ ਇੱਜ਼ਤ ਨਹੀਂ ਕਰ ਸਕਦੇ, ਉਹਨਾਂ ਦੀ ਇੱਜ਼ਤ ਨਹੀਂ ਕਰ ਸਕਦੇ ਜਿਹਨਾਂ ਨੇ ਕਾਨੂੰਨ ਬਣਾਇਆ, ਤੇ ਫਿਰ ਮੈਨੂੰ ਦੱਸੋ ਲੋਕਾਂ ਦੀ ਤਾਕਤ ਕਿੱਥੇ ਰਹਿ ਗਈ? ਲੋਕਾਂ ਨੇ ਤਾਕਤ ਦਿੱਤੀ ਸੀ ਵੀ ਇਹ ਤਾਕਤ ਸਾਨੂੰ ਵਾਪਸ ਆਊਗੀ, ਤੁਸੀਂ ਲੋਕਾਂ ਤੱਕ ਕਿਹੜੀ ਵਾਪਸ ਆਉਣੀ ਹੈ? ਤੁਸੀਂ ਤਾਂ ਲੋਕਾਂ ਦੇ ਚੁਣੇ ਨੁਮਾਇੰਦੇ ਕਠਪੁਤਲੀਆਂ ਬਣਾ ਲਏ ਹੂੰ ਵੀ ਤੁਹਾਡਾ ਰਾਗ ਗਾਵੇ। ਜਿਹੜਾ ਸਰਕਾਰ ਦੇ ਹੱਕ 'ਚ ਹੈ ਉਹ ਵਧੀਆ, ਠੀਕ ਹੈ, ਜਿਹੜਾ ਸਰਕਾਰ ਦੇ ਖਿਲਾਫ ਬੋਲੇ ਨਾ ਉਹਦੇ ਕੇਸ ਰਾਤਾਂ ਦੇ ਹਨੇਰਿਆਂ 'ਚ ਖਤਮ ਕਰ ਦਿਓ, ਗੋਡੇ ਲਾ ਗਿਆ, ਠੀਕ ਹੈ। ਇਹ ਜਿਹੜਾ ਪੰਜਾਬ ਦੇ ਖਾਤਰ ਲੜਦਾ ਹੈ ਉਹਨੂੰ ਝੂਠਾ ਟੰਗ ਦਿਓ। ਤੁਹਾਨੂੰ ਲੱਗਦਾ ਲੋਕਾਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ? ਇਹ ਗੱਲ ਹੋ ਗਈ ਇੱਕ। ਹੋਰ ਕੋਈ ਮੁੱਦਾ ਤੁਸੀਂ ਪੁੱਛਣਾ ਹੋਵੇ?
Sukhpal Singh Khaira ਨੇ ਕਿਹਾ ਸੀ ਵੀ ਗੁਰਜੀਤ ਰਾਣਾ ਦਾ ਵੀ ਹੱਥ ਆ ਇਸ ਵਿੱਚ।
ਵੇਖੋ ਮੇਰੀ ਗੱਲ ਨੂੰ ਸੁਣੋ, ਮੈਂ ਤੁਹਾਨੂੰ ਕਹਦਾ ਨਾ ਨਿੱਜੀ ਲੋਕਾਂ ਦੇ ਟਿੱਪਣੀ ਅੰਦਰ, ਹਾਂ ਮੈਂ ਇੰਨਾ ਜ਼ਰੂਰ ਕਹਿ ਸਕਦਾ ਵੀ ਕਈ ਲੋਕਾਂ ਨੇ ਲਾਇਸੈਂਸ ਲਿੱਤੇ ਇਸ ਸਰਕਾਰ ਤੋਂ, ਪਤਾ ਕਰੋ ਕੌਣ ਨੇ, ਸਭ ਕੁਝ ਨਿਕਲਿਓ। ਸੌ ਸੌ ਕਰੋੜ ਦਾ ਜਦੋਂ ਲਾਇਸੈਂਸ ਲੈਂਦਾ ਨਾ ਬੰਦਾ, ਉਹ ਲੁਕਦਾ ਨਹੀਂ, ਉਹ ਆਰਟੀਆਈ ਪਵਾ ਲਓ।
ਮੁੱਦਾ ਭੜਕਾਇਆ ਗਿਆ
ਠਹਿਰ ਨਾ ਯਾਰ, ਮੁੱਦੇ ਤਾਂ ਬਹੁਤ ਇਹੋ ਜਿਹੇ ਕੱਢੇ ਜਾਂਦੇ ਆ ਕੱਢੇ ਜਾਂਦੇ ਆ ਜਿਨ੍ਹਾਂ ਦਾ ਸਰੋਕਾਰ ਹੀ ਨਹੀਂ ਹੁੰਦਾ ਕੋਈ।
ਪੰਜਾਬ ਦੇ ਮੌਜੂਦਾ ਹਾਲਾਤਾਂ
ਵੀ ਸੰਤਾਲੀ ਹਜ਼ਾਰ ਕਰੋੜ ਦਾ
ਹਾਂਜੀ,
ਨੂੰ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਕਿਵੇਂ ਵਾਚ ਕਰਦੇ
ਮਸਲਾ ਵਧਿਆ ਸੀ।
ਦੇਖੋ ਪੰਜਾਬ ਦੇ ਮੌਜੂਦਾ ਹਾਲਾਤਾਂ ਦਾ ਅਸਲੀ ਮੁੱਦਾ ਡਾਇਵਰਟ ਕਰਨ ਲਈ ਉਹ ਮੁੱਦੇ ਖੜੇ ਕੀਤੇ ਜਾਂਦੇ ਆ ਜਿਨ੍ਹਾਂ ਦਾ ਵਜੂਦ ਹੀ ਕੋਈ ਨਹੀਂ।
ਹੋ?
ਅੱਜ ਦੀ ਡੇਟ ਦੇ ਵਿੱਚ ਹੁਣ ਐਸ ਵਾਈ ਐਲ ਕੱਢ ਲਈ। ਮੈਨੂੰ ਇੱਕ ਗੱਲ ਦੱਸੋ, ਜਦੋਂ ਪਾਣੀ ਹੈ ਨਹੀਂ ਤਾਂ ਨਹਿਰ ਕਿੱਥੋਂ ਚੱਲੂ? ਮੈਨੂੰ ਕੋਈ ਸਮਝਾ ਦੇ। ਚਲੋ ਐਂ ਕਰੋ, ਐ ਸਮਝਾ ਦੇ ਮੈਨੂੰ ਕੋਈ। ਉਹ ਜਦ ਪਾਣੀ ਹੈ ਨਹੀਂ, ਨਹਿਰ ਕਿੱਥੋਂ ਚੱਲੂ? ਮੈਨੂੰ ਸਮਝਾ ਦੇ ਕੋਈ, ਸਮਝਾ ਦੇ। ਫਿਰ ਮੈਨੂੰ ਇਹ ਸਮਝਾ ਦੇ ਵੀ ਗੈਰਤਮੰਦ ਪੰਜਾਬੀ ਜਿਹੜੇ ਆਪਣੇ ਵਤਨ ਦੀ ਮਿੱਟੀ ਨੂੰ ਮਾਂ ਸਮਝਦੇ ਆ, ਜਿਨ੍ਹਾਂ ਨੇ ਸਭ ਤੋਂ ਵੱਧ ਦੇਸ਼ ਨੂੰ ਆਜ਼ਾਦ ਕਰਾਉਣ ਨੂੰ ਬਲੀਦਾਨ ਦਿੱਤਾ, ਜਿਹੜੇ ਢਾਲ ਨੇ, ਜਿਨ੍ਹਾਂ ਗ੍ਰੀਨ ਰੈਵੋਲੂਸ਼ਨ, ਵਾਈਟ ਰੈਵੋਲੂਸ਼ਨ, ਤੁਹਾਨੂੰ ਲੱਗਦਾ ਹੈ ਕਿ ਆਪਣੀ ਪਛਾਣ ਖੋ ਦੇਣਗੇ ਉਹ? ਪੰਜ ਦਰਿਆਵਾਂ ਦਾ ਪੰਜ ਆਬ, ਪੰਜ ਆਬ ਕੀ ਹੈ? ਪੰਜ ਦਰਿਆ, ਪੰਜਾਬ, ਢਾਈ ਰਹਿ ਗਏ। ਮਹਾਰਾਜਾ ਰਣਜੀਤ ਸਿੰਘ ਦਾ ਸੂਬਾ ਸੂਬੀ ਬਣਾਤੀ, ਕਿਹਨੇ ਬਣਾਈ? ਇਹਦੇ ਪਿੱਛੇ ਕੀ ਮਨਸ਼ਾ ਸੀ? ਠੀਕ ਹੈ, ਜਿਹੜੇ ਉਹ ਢਾਈ ਰਹਿ ਗਏ ਉਹਨਾਂ 'ਚ ਪਾਣੀ ਹੈ ਨਹੀਂ। ਤੇ ਮੈਨੂੰ ਇਹ ਦੱਸਣ, ਪੰਜਾਬੀ ਭਾਵੇਂ ਦੋ ਪਰਸੈਂਟ ਹੋਣ, ਉਹਨਾਂ ਦਾ ਬੋਲਬਾਲਾ ਅੱਸੀ ਪਰਸੈਂਟ ਵਰਗਿਆਂ ਦਾ। ਇਸ ਕਰਕੇ ਦੁਨੀਆ ਕੰਬਦੀ ਹੈ। ਛੱਡਿਆ ਕੋਈ ਨਹੀਂ, ਮੱਸੇ ਰੰਗੜ ਨਹੀਂ ਛੱਡੇ, ਅਹਿਮਦ ਸ਼ਾਹ ਅਬਦਾਲੀ ਨਹੀਂ ਛੱਡੇ, ਤੇ ਇਹ ਕਿਹੜੇ ਬਚਣੇ ਆ? ਆ ਕੀ ਰਹੇ ਨਾ ਕੋ, ਜਿਹੜਾ ਪਿਓਰ ਹੋਊਗਾ ਉਹ ਉਹ ਖੜਾ ਰਹੂਗਾ। ਕਿਉਂ ਕਹਿਣਾ? ਇੱਕ ਮਿੰਟ, ਕਿਉਂ ਕਹਿਣਾ ਭਾਈ, ਕਿਉਂ ਕਹਿਣਾ? ਤੁਸੀਂ ਇਹ ਦੇਖੋ, ਕਿਸਾਨ ਅੰਦੋਲਨ ਹੋਇਆ, ਮੈਂ ਕਿੰਨੇ ਕੁ ਬੰਦੇ ਹੋਣਗੇ? ਮੈਂ ਤੁਹਾਨੂੰ ਪੁੱਛਾਂ, ਤੁਹਾਨੂੰ ਤਾਂ ਕੋਈ ਪ੍ਰੈਸ ਵਾਲਿਆਂ ਨੂੰ ਤਾਂ ਪੁੱਛਦਾ ਹੀ ਨਹੀਂ ਕੋਈ। ਕਿੰਨੇ ਕੁ ਬੰਦੇ ਹੋਣਗੇ ਉੱਥੇ ਪੰਜਾਬੀ ਜਿਹੜੇ ਬੈਠੇ ਸੀ? ਕਿੰਨੇ ਕੁ ਬੰਦੇ ਹੋਣੇ? ਪੰਜਾਹ ਹਜ਼ਾਰ, ਲੱਖ, ਠੀਕ ਹੈ। ਵਿੱਚ ਹਰਿਆਣੇ ਵਾਲੇ ਵੀ ਸੀ। ਇਹ ਇਹ ਜੁੜੇ ਹੋਏ ਬੰਦਿਆਂ ਨੂੰ ਦੇਖ ਨਹੀਂ ਸਕਦੇ, ਠੀਕ ਹੈ ਨਹੀਂ? ਵਿੱਚ ਹਰਿਆਣੇ ਵਾਲੇ ਸੀ। ਜੇ ਉਹਨਾਂ ਨੇ ਸੈਂਟਰ ਦੀਆਂ ਸਰਕਾਰ ਦੀਆਂ ਗੋਡਨੀਆਂ ਲਵਾਤੀਆਂ ਤੇ ਇੱਕ ਨੈਸ਼ਨਲ ਲਾਅ ਰਿਪੀਲ ਕਰਾ ਲਿਆ, ਤੇ ਤੁਹਾਨੂੰ ਲੱਗਦਾ ਵੀ ਆਪਣੇ ਦਰਿਆਵਾਂ ਦਾ ਪਾਣੀ ਦੇ ਦੇਣਗੇ ਉਹ? ਤੇ ਫਿਰ ਮੈਨੂੰ ਇੱਕ ਗੱਲ ਦੱਸ, ਫਿਰ ਐਵੇਂ ਕ੍ਰੈਡਿਟ ਕਾਰਡ ਲਈ ਖੱਟੀ ਜਾਂਦੇ ਹੋ? ਪਾਣੀ ਸਾਡਾ ਹੈ ਜੀ, ਪਾਣੀ ਸਾਡਾ, ਪੰਜਾਬ ਸਾਡਾ, ਪਾਣੀ ਹੈ ਨਹੀਂ, ਦੇਣਾ ਕਿਹਨੇ ਹੈ? ਫਿਰ ਗੱਲ ਨੂੰ ਸਮਝੋ। ਮੈਂ ਤਾਂ ਦੇਖੋ ਪੋਤੜੇ ਖੋਲਦਾ, ਜਿਵੇਂ ਪਿਆਜ਼ ਦੀਆਂ ਪਰਤਾਂ ਖੁੱਲਦੀਆਂ ਨਾ, ਉਦਾਂ ਖੁੱਲਦਾ ਸਾਰਾ ਕੁਝ, ਸਮਝਿਆ ਨਹੀਂ? ਅਖੀਰ ਦੇ ਵਿੱਚ ਮੁੱਦਾ ਇਹ ਹੈ ਕਿ ਪੰਜਾਬ ਦੇ ਲੋਕਾਂ ਦੀ ਇਨਕਮ ਕੌਣ ਖਾ ਰਿਹਾ? ਜਿਹੜੇ ਪੈਸੇ ਪੰਜਾਬ ਦੇ ਲੋਕਾਂ ਤੇ ਲੱਗਣੇ ਸੀ ਉਹ ਕਿਉਂ ਨਹੀਂ ਲੱਗਦੇ? ਤੇ ਸਰਕਾਰ ਕਰਜ਼ਿਆਂ ਨਾਲ ਕਿਉਂ ਚੱਲਦੀ? ਇਹ ਸਾਲਾਂ ਤੋਂ ਉੱਥੇ ਹੀ ਖੜਾ navjot singh sidhu, ਸਮਝ ਨਹੀਂ? ਉੱਥੇ ਹੀ ਖੜਾ। ਤੇ ਇਹ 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 ਵੀ ਹੋ ਸਕਦਾ ਵੀ ਜਿਹੜੇ ਹੁਣ ਇਹ ਇਵੈਂਟ ਹੋਏ ਆ, ਇਹ ਦਰਾਰ ਪਾਉਣ ਲਈ ਹੁਣ ਇੰਨੀ ਸੌਖੀਆਂ ਨਹੀਂ ਪੈਂਦੀਆਂ ਦਰਾਰਾਂ। ਇਹ ਜਦੋਂ ਪੋਤੜੇ ਖੁੱਲਦੇ ਆ ਨਾ, ਲੋਕ ਸਮਝ ਜਾਂਦੇ ਆ ਫਿਰ, ਇੰਨੀਆਂ ਸੌਖੀਆਂ ਨਹੀਂ। ਹੋ ਸਕਦਾ ਘਬਰਾਹਟ ਹੋਵੇ, ਹੋ ਸਕਦਾ ਸਰਵੇ ਦੱਸਦੇ ਹੋਣ ਵੀ ਕੰਮ ਖਰਾਬ ਹੈ, ਹੋ ਸਕਦਾ ਧੁੜਕੂ ਲੱਗੀ ਹੋਵੇ। ਇਸ ਕਰਕੇ ਇਸ ਹਾਈ ਕਮਾਂਡ ਤੇ ਛੱਡੀਏ। ਔਰ ਇਹ ਜਿਹੜੀਆਂ ਅੰਦਰਲੀਆਂ ਸਾਜ਼ਿਸ਼ਾਂ ਨੇ, ਮੈਂ ਤਾਂ ਇਹਨਾਂ ਨੂੰ ਬੇਨਕਾਬ ਕਰਦਾ। ਇਹ ਹੈਗੇ ਨੇ ਛੁਪੇ ਰੁਸਤਮ, ਛੁਪੇ ਰੁਸਤਮ, ਹਮ ਤੋ ਛੁਪੇ ਰੁਸਤਮ ਹੈ। ਅੰਦਰੋਂ ਹੀ ਅੰਦਰੋਂ ਕਰਨਾ ਕੁਛ ਤੇ ਫੇਰ ਦਿਖਾਉਣਾ ਕੁਛ ਤੇ ਹੈ ਕੁਛ। ਸਪਰੇਟਾ ਦੁੱਧ ਕਈ ਵਾਰ ਨਾ ਮਾਰਕੀਟ 'ਚ ਇਹ ਦੁੱਧ ਦੇ ਭਾਅ ਵੇਚ ਜਾਂਦੇ ਆ, ਨਹੀਂ ਵਿਕਣਾ, ਲੋਕ ਸਮਝ ਗਏ, ਲੋਕ ਅਵੇਅਰ ਹੋ ਗਏ। ਇਸ ਕਰਕੇ ਇਸ ਸਿਸਟਮ ਦੇ ਖਿਲਾਫ ਬੋਲਦਾ। ਇਸ ਅਸੀਂ ਭਾਈ ਪਾਪੀ ਨਹੀਂ ਮਾਰਨੇ, ਪਾਪ ਮਾਰ ਦੇਣਾ। ਕੈਸਾ ਸਿਸਟਮ ਸਿਰਜੀਏ। ਇਹੀ ਸਿਸਟਮ ਸਿਰਜਣ ਆਏ ਸੀ ਭਗਵੰਤ ਜੀ, ਛੋਟਾ ਭਰਾ ਮੇਰਾ, ਮੈਂ ਉਹਦੇ ਕੋਲ ਲੈ ਕੇ ਗਿਆ। ਅੱਜ ਵੀ ਮੈਂ ਉਹਨੂੰ ਸਿਸਟਮ ਦੀ ਗੱਲ ਕਰਦਾ, ਸਿਸਟਮ ਬਦਲ ਜਾ ਜਾ ਕਰ, ਨਹੀਂ ਬਦਲੇਗਾ ਸਵਾਲ ਜਿੱਥੇ ਮਰਜ਼ੀ ਸਿੱਟ ਦੇ, ਜੇਲ੍ਹ ਸਿੱਟ। ਸਾਡੇ ਕੋਲ ਖੋਣ ਨੂੰ ਹੈ ਕੀ ਮਿੱਤਰਾ? ਅਕਾਊਂਟ ਬੰਦ, ਫਲਾਨਾ ਟਮਕਾਨਾ, ਜੋ ਕਰਨਾ ਕਰੋ, ਜਿਹਨੇ ਜੋ ਕਰਨਾ ਕਰੋ। ਪੰਜਾਬ ਨਾਲ ਇਸ਼ਕ ਹੈ, ਇਸ਼ਕ ਨਿਭਾ ਦਿਆਂਗੇ।
ਗੱਠ- ਗੱਠਜੋੜ ਤੇ ਸਾਫ਼ ਕਰ ਦਿਓ।
ਹੋਰ ਦੱਸੋ
ਇੱਕ ਪਾਸੇ ਰੰਧਾਵਾ ਕਹਿੰਦੇ ਨੇ ਅਸੀਂ ਨਹੀਂ ਕਰਨਾ, ਤੁਸੀਂ ਕਹਿੰਦੇ ਹੋ ਕਰਨਾ। ਕੀ ਕ- ਪੰਜਾਬ ਕਾਂਗਰਸ ਨੂੰ ਕਲੀਅਰ ਕਰਨਾ ਚਾਹੀਦਾ? ਮੀਟਿੰਗ ਬੁਲਾ ਕੇ ਕੁਝ ਕਲੀਅਰ ਕਰਨਾ ਚਾਹੀਦਾ?
ਮਿੱਤਰ ਪਿਆਰੇ, ਪੰਜਾਬ ਕਾਂਗਰਸ ਦੀ ਹਾਈ ਕਮਾਂਡ ਹੈ। ਜੇ ਪਿਆਦਾ ਆਪਣੀ ਔਕਾਤ ਭੁੱਲ ਜੇ ਨਾ ਤੇ ਕੁਚਲਿਆ ਜਾਊਗਾ। ਸ਼ਤਰੰਜ ਦੀ ਬਿਸਾਤ ਵਿਛੀ ਹੁੰਦੀ ਨਾ, ਦੇਖੀ ਆ? ਮੈਂ ਤੈਨੂੰ ਕਿਹਾ ਨਾ, ਮੈਂ ਇੰਡੀਵਿਜੂਅਲ ਤੇ ਕਦੇ ਗੱਲ ਨਹੀਂ ਕਰਦਾ। ਸ਼ਤਰੰਜ ਦੀ ਬਿਸਾਤ ਵਿਛੀ ਹੋਵੇ ਨਾ, ਪਿਆਦਾ ਆਪਦੀ ਔਕਾਤ ਭੁੱਲ ਜੇ, ਕੁਚਲਿਆ ਜਾਂਦਾ। ਹਾਈ ਕਮਾਂਡ ਫੈਸਲਾ ਕਰੇਗੀ ਔਰ ਜੋ ਹਾਈ ਕਮਾਂਡ ਫੈਸਲਾ ਕਰੇਗੀ, navjot singh sidhu ਨਾਮਕ ਇਹ ਵਰਕਰ ਕਾਂਗਰਸ ਦਾ ਔਰ ਸਿਪਾਹੀ ਉਸ ਗੱਲ ਨੂੰ ਮੰਨੇਗਾ।
ਰੰਧਾਵਾ।